ਸਤਿਕਾਰਯੋਗ ਹਸਤੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਡੇ ਵੀਰ ਜੀ ਸੁਖਜਿੰਦਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇੱਕ ਸ਼ੇਅਰ ਪਹਿਲਾਂ ਉਹਨਾਂ ਵਾਸਤੇ। ਇਹ ਰੌਣਕਾਂ, ਇਹ ਮਹਿਫਿਲਾਂ, ਇਹ ਰੌਣਕਾਂ, ਇਹ ਮਹਿਫਿਲਾਂ, ਇਹ ਹੱਸਦੇ ਚਿਹਰੇ, ਅੱਖੀਆਂ ਚੋਂ ਚਮਕਣ ਜੋ ਸੁਪਨੇ ਸੁਨਹਿਰੇ। ਮੇਰੀ ਆਰਜ਼ੂ ਹੈ, ਇਹ ਪਲ ਨਾ ਗਵਾਇਓ, ਕਿ ਚੱਲਦੇ ਹੀ ਰਹਿਣਾ, ਕਿਤੇ ਰੁਕ ਨਾ ਜਾਇਓ। ਓ ਚੱਲਦੇ ਹੀ ਰਹਿਣਾ, ਕਿਤੇ ਰੁਕ ਨਾ ਜਾਇਓ। ਸੋਚਾਂ ਨੂੰ ਰਾਹਾਂ ਤੋਂ ਭਟਕਣ ਨਾ ਦੇਣਾ, ਸੋਚਾਂ ਨੂੰ ਰਾਹਾਂ ਤੋਂ ਭਟਕਣ ਨਾ ਦੇਣਾ, ਫਰੇਬਾਂ ਦੀ ਸੂਲੀ ਤੇ ਲਟਕਣ ਨਾ ਦੇਣਾ, ਫਰੇਬਾਂ ਦੀ ਸੂਲੀ ਤੇ ਲਟਕਣ ਨਾ ਦੇਣਾ। ਸ਼ੋਹਰਤਾਂ ਦੇ ਬਦਲੀਂ ਤੁਸੀਂ ਲੁਕ ਨਾ ਜਾਇਓ, ਕਿ ਚੱਲਦੇ ਹੀ ਰਹਿਣਾ, ਕਿਤੇ ਰੁਕ ਨਾ ਜਾਇਓ। ਰਾਹਾਂ 'ਚ ਸੂਲਾਂ ਤੇ ਪੱਥਰਾਂ ਵੀ ਆਉਣਾ, ਰਾਹਾਂ 'ਚ ਸੂਲਾਂ ਤੇ ਪੱਥਰਾਂ ਵੀ ਆਉਣਾ, ਤਪਦੇ ਥਲਾਂ ਨੇ ਹੋਰ ਡਰਾਉਣਾ, ਤਪਦੇ ਥਲਾਂ ਨੇ ਹੋਰ ਡਰਾਉਣਾ। ਜ਼ਾਲਿਮ ਦੇ ਅੱਗੇ ਕਿਤੇ ਝੁਕ ਨਾ ਜਾਇਓ, ਜ਼ਾਲਿਮ ਦੇ ਅੱਗੇ ਤੁਸੀਂ
ਲਿਬਾਸ ਪਾ ਕੇ, ਇਨਕਲਾਬ ਦੇ ਨਾਅਰੇ ਲਗਾਉਣ ਤੋਂ ਪਹਿਲਾਂ ਭਗਤ ਸਿੰਘ ਵਰਗੇ ਲਿਬਾਸ ਪਾ ਕੇ, ਸਿਰਾਂ ਉੱਤੇ ਕੇਸਰੀ ਪੱਗਾਂ ਸਜਾ ਕੇ, ਸਿਰਾਂ ਉੱਤੇ ਕੇਸਰੀ ਪੱਗਾਂ ਸਜਾ ਕੇ, ਮੁੱਛਾਂ ਨੂੰ ਵੱਟ ਚੜ੍ਹਾ ਕੇ, ਸਿਰਾਂ ਉੱਤੇ ਕੇਸਰੀ ਪੱਗਾਂ ਸਜਾ ਕੇ, ਮੁੱਛਾਂ ਨੂੰ ਵੱਟ ਚੜ੍ਹਾ ਕੇ, ਮੋਟਰਸਾਈਕਲਾਂ ਤੇ ਸਵਾਰ ਹੋ ਕੇ, ਫੇਸਬੁੱਕ ਤੇ ਸੈਲਫੀਆਂ ਪਾ ਕੇ, ਮੋਟਰਸਾਈਕਲਾਂ ਤੇ ਸਵਾਰ ਹੋ ਕੇ, ਫੇਸਬੁੱਕ ਤੇ ਸੈਲਫੀਆਂ ਪਾ ਕੇ ਅੱਜ ਫੇਰ, ਅੱਜ ਫੇਰ ਨੌਜਵਾਨ ਯਾਦ ਕਰਨਗੇ ਤੈਨੂੰ। ਤੇ ਕੱਲ੍ਹ ਤੋਂ ਫੇਰ ਸਭ ਕੁਝ ਪਹਿਲਾਂ ਜਿਹਾ ਹੋ ਜਾਏਗਾ।
ਬਹੁਤ ਬਹੁਤ ਧੰਨਵਾਦ ਸੁਖਜਿੰਦਰ ਸਿੰਘ ਭੰਗਚੜੀ ਅਤੇ ਉਹਨਾਂ ਦੀ ਸਾਰੀ ਦੀ ਟੀਮ ਦਾ। ਮੈਂ ਇੱਕ ਕਵਿਤਾ ਪੇਸ਼ ਕਰ ਰਹੀ ਹਾਂ, ਆਸ ਇਨਾਮਾਂ ਤੋਂ। ਸਿਖਰ ਦੁਪਹਿਰੇ ਜੋ ਰੁਲਦੇ ਦੀਵੇ, ਸਿਖਰ ਦੁਪਹਿਰੇ ਜੋ ਰੁਲਦੇ ਦੀਵੇ, ਕੰਮ ਆਵਣ ਢਲੀਆਂ ਸ਼ਾਮਾਂ ਤੋਂ। ਜਿਸ ਦੀ ਡੋਰ ਹੀ ਸਤਿਗੁਰ ਹੱਥੇ, ਜਿਸ ਦੀ ਡੋਰ ਹੀ ਸਤਿਗੁਰ ਹੱਥੇ, ਉਹ ਨਹੀਂ ਡਰਦਾ ਇਲਜ਼ਾਮਾਂ ਤੋਂ। ਪੰਡਤ ਬਾਝੋਂ ਹੋਵਣ ਖਾਲੀ ਮੰਦਰ, ਪੰਡਤ ਬਾਝੋਂ ਹੋਵਣ ਖਾਲੀ ਮੰਦਰ, ਮਸਜਿਦ ਖਾਲੀ ਬਿਨ ਇਮਾਮਾਂ ਤੋਂ। ਠੋਕਰ ਖਾ ਕੇ ਸਮਝ ਹੈ ਆਉਂਦੀ, ਠੋਕਰ ਖਾ ਕੇ ਸਮਝ ਹੈ ਆਉਂਦੀ, ਅਕਲ ਨਾ ਮਿਲੇ ਕਿਤੇ ਬਦਾਮਾਂ ਤੋਂ। ਜੇ ਸੱਚ ਹੀ ਲਿਖਣਾ ਤੇ ਲਾਲਚ ਕਾਹਦਾ, ਜੇ ਸੱਚ ਹੀ ਲਿਖਣਾ ਤੇ ਲਾਲਚ ਕਾਹਦਾ, ਬਾਗੀ ਹੋ ਕੇ ਨਾ ਰੱਖ ਆਸ ਇਨਾਮਾਂ ਤੋਂ।
से दिल लबरेज़ है मेरा, हर हादसा सनसनीखेज़ है मेरा। दर्द से दिल लबरेज़ है मेरा, हर हादसा सनसनीखेज़ है मेरा। उम्र भर चलकर पहुंचा हूं यहां, उम्र भर चलकर पहुंचा हूं यहां, मंजिल से मगर गुरेज़ है मेरा। जंग है जुबां पर तो क्या हुआ, जंग है जुबां पर तो क्या हुआ, नोक-ए-कलम बहुत तेज़ है मेरा। हर किसी को मैं हज़म नहीं होता, हर किसी को मैं हज़म नहीं होता, कुछ लोगों को परहेज़ है मेरा। दिल ये चाहे कि बिछे उनके कदमों में, दिल ये चाहे कि बिछे उनके कदमों में, फैसला ज़हन का दिल-आवेज़ है मेरा। दिल-आवेज़ मतलब दिल को टांगने वाला। फैसला ज़हन का दिल-आवेज़ है मेरा।
ਹਾਜ਼ਰੀਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਮੇਂ ਦੀ ਸ਼ਾਰਟੇਜ ਆ, ਸਿੱਧਾ ਹੀ ਮੈਂ ਰਚਨਾ ਤੇ ਹੀ ਆਵਾਂਗਾ ਜੀ। ਕਿਆਰੀ ਭਰੀ ਫੁੱਲਾਂ ਦੀ ਕੋਈ ਫੁੱਲ ਭਾਵੇ ਨਾ, ਕਿਆਰੀ ਭਰੀ ਫੁੱਲਾਂ ਦੀ ਕੋਈ ਫੁੱਲ ਭਾਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ। ਖਾ ਲੈ ਗੁਲਾਬ ਮੇਰੇ, ਖਾ ਲੈ ਗੁਲਾਬ ਮੇਰੇ, ਚਿੱਟੇ ਦੀ ਦਵਾਈ ਨੇ। ਖਾ ਲੈ ਗੁਲਾਬ ਮੇਰੇ, ਚਿੱਟੇ ਦੀ ਦਵਾਈ ਨੇ, ਪੀਲੇ ਪੀਲੇ ਚਿਹਰੇ ਖੂਨ ਚੂਸ ਲਿਆ ਕਸਾਈ ਨੇ। ਟੋਹੀ ਜਾਵਾਂ ਨਬਜ਼ਾਂ, ਟੋਹੀ ਜਾਵਾਂ ਨਬਜ਼ਾਂ, ਨਾੜ ਕੋਈ ਥਿਆਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ।
5 ਸਾਲਾਂ ਲਈ ਜਿਹੜੇ ਤਾਜ ਹਾਂ ਬਣਾਵਦੇ, 5 ਸਾਲਾਂ ਲਈ ਜਿਹੜੇ ਤਾਜ ਹਾਂ ਬਣਾਵਦੇ, ਮਨ ਦੀਆਂ ਬਾਤਾਂ ਫਿਰ ਟੀਵੀ ਤੇ ਸੁਣਾਵਦੇ। 5 ਸਾਲਾਂ ਲਈ ਜਿਹੜੇ ਤਾਜ ਹਾਂ ਬਣਾਵਦੇ, ਮਨ ਦੀਆਂ ਬਾਤਾਂ ਫਿਰ ਟੀਵੀ ਤੇ ਸੁਣਾਵਦੇ। ਸਾਡੇ ਮਨ ਤਾਈਂ ਕੋਈ ਫੇਰ ਸੁਣ ਪਾਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ। ਉੱਡ ਗਈ ਜਵਾਨੀ ਸਾਰੀ ਜਹਾਜ਼ਾਂ ਉੱਤੇ ਚੜ੍ਹ ਕੇ, ਉੱਡ ਗਈ ਜਵਾਨੀ ਸਾਰੀ ਜਹਾਜ਼ਾਂ ਉੱਤੇ ਚੜ੍ਹ ਕੇ, ਉੱਠਦੇ ਨੇ ਮਾਪੇ ਸੁਣ ਬਰੂਹਾਂ ਦੇ ਖੜਕੇ। ਉੱਡ ਗਈ ਜਵਾਨੀ ਸਾਰੀ ਜਹਾਜ਼ਾਂ ਉੱਤੇ ਚੜ੍ਹ ਕੇ, ਉੱਠਦੇ ਨੇ ਮਾਪੇ ਸੁਣ ਬਰੂਹਾਂ ਦੇ ਖੜਕੇ। ਬਨੇਰਿਆਂ ਦੇ ਉੱਤੇ ਕੋਈ ਕਾਂ ਕੁਰਲਾਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ। ਲਈ ਜਾਣ ਫਾਹੇ ਬੁੱਢੇ ਮਾਪਿਆਂ ਦੇ ਸੁਪਨੇ, ਲਈ ਜਾਣ ਫਾਹੇ ਬੁੱਢੇ ਮਾਪਿਆਂ ਦੇ ਸੁਪਨੇ, ਬੜੇ ਔਖੇ ਬਾਪ ਤਾਈਂ ਮੋਢਿਆਂ ਤੇ ਚੁੱਕਣੇ। ਲਈ ਜਾਣ ਫਾਹੇ ਬੁੱਢੇ ਮਾਪਿਆਂ ਦੇ ਸੁਪਨੇ, ਬੜੇ ਔਖੇ ਬਾਪ ਤਾਈਂ ਮੋਢਿਆਂ ਤੇ ਚੁੱਕਣੇ। ਐਸੀ ਘੜੀ ਸਿਕੰਦਰਾ ਦੁਸ਼ਮਣ ਤੇ ਵੀ ਆਵੇ ਨਾ, ਉਦਾਸ ਜਿਹੀ ਨਗਰੀ ਦਾ ਹੁਣ ਮੋਹ ਆਵੇ ਨਾ, ਉਦਾਸ ਜਿਹੀ ਨਗਰੀ ਦਾ। ਧੰਨਵਾਦ।
ਆਸ ਕਰਦੇ ਹਾਂ ਅਸੀਂ ਟਰਾਫੀ ਜ਼ਰੂਰ ਲੈ ਕੇ ਜਾਵਾਂਗੇ ਜੱਸੀ ਧਰੌੜ, ਸਿਰਫ ਮੈਨੂੰ ਲੱਗਦਾ ਕਾਂਗਰਸ ਤੇ ਪ੍ਰਧਾਨਗੀ ਮੰਡਲ। ਆਓ ਜੀ।
ਸੁੰਨੇ ਰਾਹਾਂ ਵਿੱਚ ਤੁਰਦੇ ਜਾਣਾ, ਸੁੰਨੇ ਰਾਹਾਂ ਵਿੱਚ ਤੁਰਦੇ ਜਾਣਾ, ਆਪਣੇ ਆਪ ਨਾਲ ਗੱਲਾਂ ਕਰਦੇ ਜਾਣਾ। ਹਨੇਰਿਆਂ ਵਿੱਚੋਂ ਉਜਾਲੇ ਨੂੰ ਦੇਖਣਾ। ਆਪਣੇ ਪਰਾਏ ਪਛਾਣ ਲਏ ਮੈਂ। ਬੰਦ ਕਿਤਾਬ ਨੂੰ ਬੰਦ ਰੱਖਣਾ ਆਦਤ ਹੈ ਮੇਰੀ। ਵਕਤ ਕਿਸੇ ਦਾ ਨਹੀਂ ਹੋਇਆ, ਵਕਤ ਕਿਸੇ ਦਾ ਨਹੀਂ ਹੋਇਆ, ਆਪਣੇ ਲਈ ਕਿਉਂ ਪੱਟੇਂ ਟੋਆ। ਵਕਤ ਕਿਸੇ ਦਾ ਨਹੀਂ ਹੋਇਆ, ਆਪਣੇ ਲਈ ਕਿਉਂ ਪੱਟੇਂ ਟੋਆ। ਦੁਨੀਆ ਕੁਫਰ ਤੋਲਦੀ ਰਹਿੰਦੀ।